ਪੰਜਾਬ ਵਿੱਚ ਅਜਿਹੀਆਂ ਲੁੱਟਾਂ ਦੀ ਵਾਰਦਾਤ ਨੂੰ ਵੀ ਅੰਜਾਮ ਦਿੱਤਾ ਜਾ ਰਿਹਾ, ਜਿਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਜੀ ਹਾਂ, ਕੁਝ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ ਮਾਨਸਾ ਦੇ ਪਿੰਡ ਜਵਾਹਰਕੇ ਤੋਂ, ਜਿੱਥੇ ਕਿ 18 ਟਾਇਰਾ ਟਰਾਲੇ ਦੇ 10 ਟਾਇਰ ਲੈ ਕੇ ਲੁਟੇਰੇ ਰਫੂ ਚੱਕਰ ਹੋ ਗਏ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 10 ਟਾਇਰ ਖੋਲ੍ਹਣ ਦੇ ਲਈ ਕਿੰਨਾ ਟਾਈਮ ਲਗਾਇਆ ਹੋਵੇਗਾ ਅਤੇ ਕਿਸ ਹੌਸਲੇ ਨਾਲ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇਗਾ। ਤਾਂ ਅਸੀਂ ਅਕਸਰ ਦੇਖ ਰਹੇ ਹਾਂ ਕਿ ਲੁੱਟ ਦੀਆਂ ਵਾਰਦਾਤਾਂ ਪੰਜਾਬ ਵਿੱਚ ਇਸ ਹੱਦ ਤੱਕ ਵਧੀਆਂ ਹੋਈਆਂ ਨੇ ਕਿ ਕੋਈ ਆਪਣੀ ਦੁਕਾਨ ਤੇ ਸੇਫ ਨਹੀਂ, ਕੋਈ ਆਪਣੇ ਘਰ 'ਚ ਸੇਫ ਨਹੀਂ। ਤਾਂ ਹੁਣ ਤਾਂ ਸ਼ਰੇਆਮ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਹੱਦ ਤੱਕ ਲੁਟੇਰਿਆਂ ਨੇ ਹੱਦਾਂ ਟੱਪ ਦਿੱਤੀਆਂ ਨੇ ਕਿ 18 ਟਾਇਰਾਂ ਟਰਾਲੇ ਤੋਂ 10 ਟਾਇਰ ਆ ਜਿਹੜੇ ਉਹ ਖੋਲ੍ਹ ਕੇ ਲੈ ਗਏ ਅਤੇ ਮੌਕੇ ਤੇ ਜਦੋਂ ਪਿੰਡ ਵਾਲਿਆਂ ਨੇ ਇਹ ਵਾਰਦਾਤ ਨੂੰ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਇਹ ਤਸਵੀਰਾਂ ਜਵਾਹਰਕੇ ਪਿੰਡ ਤੋਂ ਨੇ, ਜਿੱਥੇ ਕਿ ਸਿੱਧੂ ਮੂਸੇਵਾਲੇ ਦਾ 29 ਮਈ ਨੂੰ ਕਤਲ ਤੱਕ ਕੀਤਾ ਗਿਆ ਸੀ। ਤਾਂ ਉਸ ਪਿੰਡ ਤੋਂ ਇੱਕ ਵਾਰ ਫਿਰ ਹੈਰਾਨੀਜਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ 18 ਟਾਇਰਾ ਟਰਾਲੇ ਦੇ ਟਾਇਰ ਲੈ ਕੇ ਰਫੂ ਚੱਕਰ ਹੋਏ ਨੇ ਲੁਟੇਰੇ। ਤਾਂ ਇਹ ਇਸ ਹੱਦ ਤੱਕ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਸਾਹਮਣੇ ਆ ਰਹੀ ਹੈ ਤੇ ਉੱਥੇ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਤੇ ਕਿ ਆਖਰਕਾਰ ਇੰਨੇ ਮਾੜੇ ਹਾਲਾਤ ਕਾਨੂੰਨ ਵਿਵਸਥਾ ਦੇ ਕਿਉਂ ਹੁੰਦੇ ਜਾ ਰਹੇ ਨੇ, ਕਿ ਜਿੱਥੇ ਅਸੀਂ ਦੂਜੇ ਸੂਬਿਆਂ ਬਾਰੇ ਸੁਣਦੇ ਸਾਂ ਕਿ ਉਸ ਸੂਬੇ 'ਚ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਹੁਣ ਸਾਡੇ ਪੰਜਾਬ ਵਿੱਚ ਹੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਇਸ ਤਸਵੀਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੁਟੇਰਿਆਂ ਦੇ ਹੌਸਲੇ ਕਿਸ ਹੱਦ ਤੱਕ ਵੱਧ ਗਏ ਨੇ ਕਿ ਹੁਣ ਉਹਨਾਂ ਨੂੰ ਜਰਾ ਵੀ ਕਿਸੇ ਦਾ ਖੌਫ ਨਹੀਂ ਹੈ। ਤੇ ਉੱਥੇ ਹੀ ਮਿਹਨਤਾਂ ਨਾਲ ਕਮਾਈ ਕੀਤੀ ਹੋਈ ਜਾਂ ਬਣਾਈ ਹੋਈ ਚੀਜ਼ ਨੂੰ ਅਜਾਈਂ ਹੀ ਲੁਟੇਰੇ ਆਰਾਮ ਨਾਲ ਲੁੱਟ ਕੇ ਲਿਜਾ ਰਹੇ ਨੇ ਤੇ ਉਸ ਤੋਂ ਬਾਅਦ ਜੋ ਪਰਿਵਾਰਕ ਮੈਂਬਰਾਂ ਤੇ ਬੀਤਦੀ ਹੈ ਤਾਂ ਉਸ ਬਾਰੇ ਤਾਂ ਕੁਝ ਕਿਹਾ ਹੀ ਨਹੀਂ ਜਾ ਸਕਦਾ। ਤਾਂ ਇਸ ਵਾਰਦਾਤ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਜਵਾਹਰਕੇ ਪਿੰਡ ਦੇ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ 18 ਟਾਇਰਾਂ ਟਰਾਲੇ ਦੇ 10 ਟਾਇਰ ਲੈ ਕੇ ਲੁਟੇਰੇ ਰਫੂ ਚੱਕਰ ਹੋ ਗਏ।